ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਹੈਂਡ ਵਰਕ 'ਚ ਬਿਲਕੁਲ ਨਿਊ ਡਿਜ਼ਾਈਨ ਹੈ ਜੀ। ਮੈਨੂੰ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ, ਕਿਉਂਕਿ ਜਦੋਂ ਆਪਾਂ ਰੀਲਸ ਪਾਉਣੇ ਹੈਗੇ ਆ ਤਾਂ ਤੁਹਾਡਾ ਕੁਐਸਚਨ ਹੁੰਦਾ ਹੈ ਕਿ ਤੁਸੀਂ ਪਲੀਜ਼ ਇਹਨੂੰ ਵੀਡੀਓ ਦੇ ਵਿੱਚ ਦਿਖਾਓ। ਸੋ ਆਪਾਂ ਤੁਹਾਡੇ ਲਈ ਇਹ ਨਵੇਂ ਸੂਟਾਂ ਦੀ ਪਹਿਲਾਂ ਵੀਡੀਓ ਸ਼ੇਅਰ ਕਰਾਂਗੇ, ਸੋ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਵਰਕ ਦਾ ਕੀ ਵਰਕ ਹੈਗਾ ਔਰ ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਇਹਨਾਂ ਨੂੰ ਬਣਾ ਸਕੋ। ਸੋ ਬਹੁਤ ਹੀ ਸੋਹਣਾ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਵਰਕ ਹੈਗਾ, ਹੈਂਡ ਵਰਕ ਦੇ ਵਿੱਚ ਹੈ ਔਰ ਤੁਸੀਂ ਇਹਨੂੰ ਆਪਣੀ ਵੈਡਿੰਗ ਲਈ ਬਣਾ ਸਕਦੇ ਹੋ। ਜਿਵੇਂ ਆਪਾਂ ਨੀਚੇ ਇਹਦਾ ਘੇਰਾ ਦਿੱਤਾ ਹੋਇਆ ਦੇਖ ਸਕਦੇ ਹੋ ਤੁਸੀਂ, ਫਿਰ ਆਪਾਂ ਇਸ ਤਰ੍ਹਾਂ ਵਿੱਚ ਵਰਕ ਹੈ ਜੀ ਔਰ ਇਸ ਤਰ੍ਹਾਂ ਗਲੇ ਦਾ ਵਰਕ ਹੈ, ਸਾਰੇ ਫਰੰਟ ਦੇ ਵਿੱਚ ਹੀ ਵਰਕ ਹੈ। ਇੱਧਰ ਸਿੱਪੀ ਦੇ ਆਪਾਂ ਸਪਰੈਡ ਕੀਤੀ ਹੋਈ ਹੈ, ਵਿੱਚ ਲਾਈਨਸ ਹੈ, ਵਿੱਚ ਗਲਾ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਗ੍ਰੀਨ ਜਿਹਾ ਟੱਚ ਦਿੱਤਾ ਹੋਇਆ। ਸੋ ਇਹ ਪਿਓਰ ਕ੍ਰਸ਼ ਟਿਸ਼ੂ ਤੇ ਹੈਗਾ ਜੀ। ਸੋ ਇਹਦੇ ਉੱਪਰ ਜਿਹੜਾ ਵਰਕ ਹੈ ਬਹੁਤ ਹੀ ਡਿਫਰੈਂਟ ਤੇ ਬਹੁਤ ਹੀ ਕਲਾਸੀ ਲੱਗਦਾ। ਸੋ ਇਸ ਤਰ੍ਹਾਂ ਇਹਦੇ ਬਾਜੂ ਹੈ ਔਰ ਇਹਦੀ ਬੈਕ ਦੇ ਉੱਪਰ ਵੀ ਆਪਾਂ ਸਾਰੇ ਦੇ ਉੱਪਰ ਇਸ ਤਰ੍ਹਾਂ ਬਾਰਡਰ ਬਣਾ ਕੇ ਸਿੱਪੀ ਸਪਰੈਡ ਕੀਤੀ ਹੋਈ ਹੈ। ਸੋ ਇਹ ਬਹੁਤ ਹੀ ਸੋਹਣਾ ਪੀਸ ਹੈ। ਇਹਦਾ ਕਲਰ ਤੁਸੀਂ ਜਿਵੇਂ ਦੇਖ ਰਹੇ ਹੈਗੇ ਹੋ, ਸੋ ਇਸ ਤਰ੍ਹਾਂ ਦਾ ਹੈਗਾ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਪਿਆਰਾ ਸੂਟ ਹੈ। ਸੋ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਕੀਤਾ ਹੈਗਾ ਜੀ, ਉਹ ਪਿਓਰ ਟਿਸ਼ੂ ਦੇ ਵਿੱਚ ਹੈ। ਸੋ ਦਾ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਲਾਈਨਸ ਹੈ ਔਰ ਇਸ ਤਰ੍ਹਾਂ ਸਿੱਪੀ ਦੇ ਫਲਾਰ ਦਿੱਤੇ ਹੋਏ ਹੈ। ਸੋ ਪ੍ਰੋਪਰ ਇਸ ਤਰ੍ਹਾਂ ਇਹ ਨੀਚੇ ਆਪਾਂ ਬਨਾਰਸੀ ਲਾ ਕੇ ਉੱਪਰ ਇਸ ਤਰ੍ਹਾਂ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਸੋ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਦੁਪੱਟੇ ਦੀ ਵੀ ਗ੍ਰੇਸ ਹੈ ਇਸ ਤਰ੍ਹਾਂ। ਕਲਰ ਵੀ ਬਹੁਤ ਹੀ ਜ਼ਿਆਦਾ ਕਾਪਰ ਦੇ ਨਾਲ ਆਪਾਂ ਕੰਟਰਾਸਟ ਕੀਤਾ। ਇਸ ਤਰ੍ਹਾਂ ਬਾਟਮ ਹੈ ਜੀ, ਬਾਟਮ ਤੇ ਵਰਕ ਹੈ, ਸਟ੍ਰੇਟ ਬਾਟਮ ਬਣਾਈ ਹੈਗੀ ਆਪਾਂ। ਹੁਣ ਆਪਾਂ ਤੁਹਾਨੂੰ ਫੁੱਲੀ ਇਹਦਾ ਕੰਟਰਾਸਟ ਦਿਖਾਉਣੇ ਆ ਇਸ ਤਰ੍ਹਾਂ ਜੀ। ਦੁਪੱਟਾ ਕੰਟਰਾਸਟ ਹੈ, ਪਿਓਰ ਟਿਸ਼ੂ ਦਾ ਵਿੱਚ ਹੈ ਔਰ ਇਹ ਹੈਗੇ ਆ ਕ੍ਰਸ਼ ਟਿਸ਼ੂ ਔਰ ਜਿਹੜੀ ਬਾਟਮ ਹੈਗੀ ਆ ਇਹ ਫਾਈਨ ਕਰੇਪ ਦੀ ਹੈ ਜੀ ਨਾਲ। ਸੋ ਅਗਰ ਤੁਸੀਂ ਪ੍ਰਾਈਸ ਪੁੱਛਣਾ ਹੋਊਗਾ ਜੀ ਤਾਂ ਤੁਹਾਨੂੰ ਸੇਮ ਇਸ ਤਰ੍ਹਾਂ ਦੇ ਜੋ ਆਪਾਂ ਤੁਹਾਨੂੰ ਦਿਖਾਇਆ ਇਹਦੇ ਵਿੱਚ ਪ੍ਰਾਈਸ ਦੇਵਾਂਗੇ। ਅਗਰ ਤੁਸੀਂ ਇਹਦੇ ਵਿੱਚ ਚੇਂਜ ਕਰਨਾ ਹੋਇਆ ਤਾਂ ਉਹਦਾ ਜਿਹੜਾ ਪ੍ਰਾਈਸ ਹੈ ਉਹ ਡਿਫਰੈਂਟ ਹੋਏਗਾ। ਸੋ ਇਹ ਸੀ ਜੀ ਬਹੁਤ ਹੀ ਪਿਆਰਾ ਜਿਹਾ ਸੂਟ ਔਰ ਸਕਰੀਨਸ਼ਾਟ ਪਲੀਜ਼ ਜ਼ਰੂਰ ਲਿਓ। ਫੋਨ ਕਾਲਸ ਨਾ ਕਰਿਓ। ਤੁਸੀਂ ਪਹਿਲਾਂ ਸਕਰੀਨਸ਼ਾਟ ਲੈ ਕੇ ਜੀ ਸਕਰੀਨਸ਼ਾਟ ਭੇਜਿਓ, ਆਪਾਂ ਤੁਹਾਨੂੰ ਪ੍ਰਾਈਸ ਜ਼ਰੂਰ ਦੇਵਾਂਗੇ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਰਿਪਲਾਈ ਅਸੀਂ ਦਿੰਦੇ ਹੀ ਦਿੰਦੇ ਹਾਂ। ਸੋ ਪਲੀਜ਼ ਕਾਲਸ ਆ ਜਿਹੜੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ, ਉਹਦੇ ਲਈ ਕੀ ਹੁੰਦਾ ਕਿ ਕਈ ਵਾਰ ਕੋਈ ਜਿਹੜਾ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਆ, ਅਸੀਂ ਉਹਨਾਂ ਦੀ ਕਾਲ ਵੀ ਨਹੀਂ ਚੱਕ ਸਕਦੇ ਕਿਉਂਕਿ ਅਸੀਂ ਸਾਇਲੈਂਟ ਕਰ ਦਿੰਦੇ ਹਾਂ। ਸੋ ਫਿਰ ਉਹਨਾਂ ਦੀ ਕਾਲ ਵੀ ਮਿਸ ਹੋ ਜਾਂਦੀ ਹੈ। ਸੋ ਇਹ ਵੀ ਬਹੁਤ ਹੀ ਪਿਆਰਾ ਸ਼ੇਡ ਹੈ ਜੀ, ਬੜਾ ਹੀ ਔਰੇਂਜ ਕਲਰ ਦੇ ਵਿੱਚ ਆ, ਔਰੇਂਜ ਹੀ ਟੋਨ ਹੈ, ਬਹੁਤ ਹੀ ਬਿਲਕੁਲ ਡਿਫਰੈਂਟ ਕਲਰ ਹੈ ਜੀ। ਜਿਵੇਂ ਤੁਸੀਂ ਹੁਣ ਦੇਖ ਰਹੇ ਹੋ, ਇਹਦਾ ਸੇਮ ਕਲਰ ਹੈ। ਇਹਦੇ ਵਿੱਚ ਆਪਾਂ ਮਸ਼ੀਨ ਵਿਦ ਹੈਂਡ ਐਮਬ੍ਰੋਇਡਰੀ the touch ਦਿੱਤਾ ਹੋਇਆ। ਇਸ ਤਰ੍ਹਾਂ ਗਲੇ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇਸ ਤਰ੍ਹਾਂ ਬਾਜੂ ਹੈ ਜੀ, ਬੈਲ ਬਾਜੂ ਦੇ ਵਿੱਚ ਹੈ ਇਸ ਤਰ੍ਹਾਂ ਜੀ। ਔਰ ਇਹਦੇ ਨਾਲ ਆਪਾਂ ਸੇਮ ਦੁਪੱਟਾ ਕੀਤਾ ਹੋਇਆ ਜੀ ਔਰ ਇਹਦੇ ਨਾਲ ਕਰੀਮ ਬਾਟਮ ਹੈ। ਸੋ ਬਾਟਮ ਦੇ ਵਿੱਚ ਇਸ ਤਰ੍ਹਾਂ ਆਪਾਂ ਬਾਰਡਰ ਬਣਾਇਆ ਹੋਇਆ ਹੈ ਜੀ ਇਹਦਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਫੁੱਲੀ ਜਿਹੜਾ ਹੈਂਡ ਦਾ ਕਾਫੀ ਟੱਚ ਦਿੱਤਾ ਹੋਇਆ ਜੀ, ਕਿਉਂਕਿ ਮੈਨੂੰ ਪਤਾ ਹੈ ਕਿ ਤੁਹਾਡੇ ਕੁਐਸਚਨ ਆਉਣੇ ਆ ਵੀ ਤੁਸੀਂ ਪ੍ਰਾਈਸ ਦੇ ਲੈ ਕੇ। ਸੋ ਇਹਨੂੰ ਬਹੁਤ ਹੀ ਕੱਟ ਦਾਣੇ ਨਾਲ ਸਾਰੇ ਇਹਦੇ ਵਿੱਚ ਹੈਂਡ ਦਾ ਕੰਮ ਹੈ। ਇਸ ਤਰ੍ਹਾਂ ਬਾਟਮ ਦੀ ਵਰਕ ਹੈ ਜੀ। ਇਹਦੇ ਨਾਲ ਕਰੀਮ ਕਲਰ ਦੀ ਬਾਟਮ ਹੈ, ਸ਼ਰਟ ਨਾਲ ਦਾ ਦੁਪੱਟਾ ਹੈ ਜੀ। ਇਹਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਇਹਦਾ ਕਲਰ ਕੰਸੈਪਟ ਹੈ ਜੀ। ਦੁਪੱਟੇ ਦੇ ਆਪਾਂ ਫੋਰ ਸਾਈਡ ਇਸ ਤਰ੍ਹਾਂ ਵਰਕ ਹੈ ਜੀ ਔਰ ਵਿੱਚ ਆਪਾਂ ਇਸ ਦੇ ਵਰਕ ਕੀਤਾ ਹੋਇਆ ਹੈ, ਗੋਲਡਨ ਵਰਕ ਹੈ ਜੀ। ਇਹਦੇ ਵਿੱਚ ਕਲਰਫੁਲ ਵਰਕ ਹੈ, ਕਰੀਮ ਨਾਲ ਬਾਟਮ ਦਿੱਤੀ ਹੋਈ ਹੈ। ਸੋ ਬਹੁਤ ਹੀ ਸੋਹਣਾ ਜਿਹਾ ਕੰਸੈਪਟ ਹੈ, ਇਹ ਵੀ ਤੁਸੀਂ ਐਜ਼ it is ready ਕਰਵਾ ਸਕਦੇ ਹੋ। ਸੋ ਜੀ ਇਹ ਹੈਗਾ ਜੀ ਲੈਮਨ ਕਲਰ ਦੇ ਵਿੱਚ ਜਾਰਜਟ ਦੇ ਵਿੱਚ ਸੂਟ ਹੈ। ਇਹ ਵੀ ਬਹੁਤ ਪਿਆਰਾ ਹੈ। ਇਸ ਤਰ੍ਹਾਂ ਸਾਰੇ ਦੇ ਵਿੱਚ ਸਿੱਪੀ ਦਾ ਜਾਲ ਹੈ, ਨੀਚੇ ਹੈ ਜਿਹੜਾ ਇਹ ਕੱਟ ਵਰਕ ਦਿੱਤਾ ਹੋਇਆ। ਇਸ ਤਰ੍ਹਾਂ ਬਾਜੂ ਤੇ ਸਿੰਗਲ ਟਾਂਕੇ ਦਾ ਕੱਟ ਵਰਕ ਹੈ ਜੀ ਔਰ ਬਹੁਤ ਹੀ ਸੋਹਣਾ ਸ਼ੇਡ ਹੈ। ਇਹਦੇ ਸਲਵਾਰ ਦੇ ਉੱਪਰ ਆਪਾਂ ਇਸ ਤਰ੍ਹਾਂ ਕੱਟ ਵਰਕ ਕੀਤਾ ਹੋਇਆ ਜੀ, ਹੈਵੀ ਕੱਟ ਵਰਕ ਹੈ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਜੀ, ਇਹਦਾ ਕੰਸੈਪਟ ਹੈ ਜਿਹੜਾ ਬਿਲਕੁਲ ਡਿਫਰੈਂਟ ਹੈ।
ਉੱਪਰ ਤੁਹਾਨੂੰ ਡਬਲ ਸਾਰੇ ਦੇ ਵਿੱਚ ਲਾਈਨਸ ਹੈ ਜੀ ਇਸ ਤਰ੍ਹਾਂ, ਆਹ ਦੇਖੋ, ਔਰ ਵਿੱਚ ਕਲਰਫੁਲ ਫਲਾਵਰ ਹੈਗੇ ਆ, ਸਿੱਪੀ ਦੀਆਂ ਲਾਈਨਸ ਹੈ, ਸਿੱਪੀ ਦੇ ਫਲਾਵਰ ਬਣੇ ਹੋਏ ਹੈ, ਮਸ਼ੀਨ ਐਮਬਰਾਇਡਰੀ ਹੈ। ਇਸ ਤਰ੍ਹਾਂ ਸਾਰੇ ਦੇ ਵਿੱਚ ਜਿਹੜਾ ਕਲਰਫੁਲ ਵਰਕ ਹੈ। ਸ਼ਰਟ ਦੇ ਵਿੱਚ ਵੀ ਓਨਲੀ ਗੋਲਡਨ ਹੈ ਜੀ, ਗੋਲਡਨ ਹੀ ਬਾਟਮ ਤੇ ਹੈ ਔਰ ਦੁਪੱਟੇ ਦੇ ਵਿੱਚ ਆਪਾਂ ਕਲਰਫੁਲ ਕੰਸੈਪਟ ਦਿੱਤਾ ਹੋਇਆ। ਸੋ ਇਹਦੇ ਨਾਲ ਇਹ ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਕੰਸੈਪਟ ਬਣ ਜਾਂਦਾ ਹੈ। ਸੋ ਦੇਖ ਸਕਦੇ ਹੋ। ਸੋ ਜੀ ਇਹ ਸੀ ਨਿਊ ਡਿਜ਼ਾਈਨਸ, ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਆਰਡਰ ਕਰਨ ਲਈ ਜੀ ਆਪਣਾ ਸੇਮ ਨੰਬਰ ਹੈਗਾ 7589231377 ਤੇ ਤੁਸੀਂ WhatsApp message ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ, ਪ੍ਰਾਈਸ ਜਾਣ ਸਕਦੇ ਹੋ। Then ਤੁਹਾਨੂੰ ਪ੍ਰਾਈਸ ਠੀਕ ਲੱਗਦਾ, ਤੁਸੀਂ ਆਪਣੇ ਨਾਲ ਕਾਲ ਤੇ ਗੱਲ ਵੀ ਕਰ ਸਕਦੇ ਹੋ, ਕਿਉਂਕਿ ਤੁਸੀਂ ਆਪਦਾ ਫਾਈਨਲ ਲਿਖਿਆ ਕਰੋ ਜੀ ਸਾਨੂੰ ਕਿੰਨੇ ਸੂਟ ਕਿਵੇਂ ਕਿਵੇਂ ਚਾਹੀਦੇ ਆ। ਸੋ ਆਪਾਂ ਕਾਲ ਕਰੀਏ ਤੇ ਆਪਾਂ ਤੁਹਾਡਾ ਨੋਟ ਕਰੀਏ ਤੇ ਤੁਹਾਡੇ ਤੱਕ ਤੁਹਾਡਾ ਆਰਡਰ ਪਹੁੰਚਾਈਏ। ਸੋ ਜੀ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਸੋ ਬਹੁਤ ਬਹੁਤ thank you ਜੀ ਵੀਡੀਓ ਵਾਚ ਕਰਨ ਲਈ। Thank you, thank you so much.